ਤਿਤਲੀਆਂ। ਮੈਂ ਤਿਤਲੀਆਂ ਫੜਦੀ ਫਿਰਾਂ, ਮੈਂ ਤਿਤਲੀਆਂ ਫੜਦੀ ਫਿਰਾਂ। ਜ਼ਿੰਦਗੀ ਦੀ ਖ਼ੂਬਸੂਰਤੀ ਪੁਸ਼ਪ ਬਸੰਤੀ ਮਹਿਕਦੀ 'ਚੋਂ ਸੌਣ ਰੰਗੀਆਂ ਨੀਲੀਆਂ ਸੋਚਦੀ ਜਾਂ ਸਾਰੀਆਂ ਤੋਂ ਵੰਨ-ਸੁਵੰਨੀ ਫੜ ਲਵਾਂ ਤੇ ਪਤਲੇ ਜਿਹੇ ਖੰਭ ਉਸਦੇ ਮੋਢਿਆਂ ਵਿੱਚ ਜੜ ਲਵਾਂ। ਪਰ ਜਦੋਂ ਮੈਂ ਫੜਨ ਲੱਗਾਂ, ਇਸ ਤਰ੍ਹਾਂ ਦਿਲ ਕੰਬ ਜਾਏ, ਜਿਸ ਤਰ੍ਹਾਂ ਕੋਈ ਸ਼ਾਖ਼ ਮਹਿੰਦੀ ਦੀ ਹਵਾ ਵਿੱਚ ਥਰਥਰਾਏ। ਦੂਰ ਤਿਤਲੀ ਉੱਡ ਜਾਏ। ਫੁੱਲ ਗੁਨਾਹ ਦੇ ਘੁੱਪ ਕਾਲੇ ਸੁਪਨਿਆਂ ਵਿੱਚ ਖਿੜਨ ਲੱਗਣ, ਮਹਿਕ ਖਿੰਡੇ ਇਤਰ ਭਿੰਨੀ ਧੜਕਣਾਂ ਵਿੱਚ ਪਸਰ ਜਾਏ। ਉੱਡਦੀ-ਉੱਡਦੀ ਤਿਤਲੀ ਦੀ ਸੋਹਲ ਜਿਹੀ ਪਟਨਾਰ ਆਏ, ਫੁੱਲ ਗੁਨਾਹ ਦੇ ਵੇਖ ਟਹਿਕੇ ਮਸਤ ਜਿਹੀ ਹੋ ਬੈਠ ਜਾਏ। ਮੈਂ ਅਣਜਾਣੀ ਫੁੱਲ ਸਾਰੇ ਤੋੜ ਝੋਲੀ ਪਾ ਲਵਾਂ, ਪਰ ਜਦੋਂ ਮੈਂ ਟੁਰਨ ਲੱਗਾਂ ਝੋਲੀ ਮੇਰੀ ਪਾਟ ਜਾਏ ਤੇ ਦੂਰ ਤਿਤਲੀ ਉੱਡ ਜਾਏ। ਮੈਂ ਵਲੱਲੀ ਸੋਚਦੀ ਜਾਂ ਕੀ ਫੜਾਂਗੀ ਤਿਤਲੀਆਂ, ਪਰ ਗ਼ਮਾਂ ਦੀ ਸਰਦ ਪੋਹ ਵਿੱਚ ਫੁੱਲ ਖ਼ੁਸ਼ੀ ਦੇ ਸੜ ਜਾਏ, ਵੱਲ ਸਾਵੀ ਆਸ ਦੀ ਦੇ ਪੱਤ ਨਰੋਏ ਝੜ ਜਾਏ। ਵੇਖ ਨੀ ਉਹ ਸ਼ਾਹ ਸਿਆਹੀਆਂ ਵਾਦੀਆਂ ਵਿੱਚ ਢਿਲਕ ਆਈਆਂ, ਚੁਗਣ ਗਈਆਂ ਦੂਰ ਡਾਰਾਂ ਹਸਰਤਾਂ ਵਿੱਚ ਪਰਤ ਆਈਆਂ। ਜ਼ਿੰਦਗੀ ਦੀ ਸ਼ਾਮ ਹੋਈ, ਕੰਵਲ ਦਿਲ ਦੇ ਸੌਂ ਗਏ, ਤਰੇਲ ਕਤਰੇ ਆਤਮਾ ਦੇ ਡੁੱਲ੍ਹ ਗਏ, ਕੁਝ ਵੀ ਕੁਝ ਪੀ ਗਈਆਂ ਨੀ ਸਵਾਦ ਲਾ ਲਾ ਤਿਤਲੀਆਂ। ਜਦ ਕਦੇ ਵੀ ਰਾਤ ਬੀਤੂ, ਸੋਚਦੀ ਹਾਂ ਦਿਨ ਚੜ੍ਹੇਗਾ। ਮੁੜ ਭੁਲੇਖਾ ਕਾਲਖਾਂ ਦਾ ਸੂਰਜਾਂ ਨੂੰ ਨਾ ਰਵੇਗਾ। ਸਾਂਝ ਦਾ ਕੋਈ ਕੰਵਲ ਧੁੰਦੀ ਧਰਤੀਆਂ 'ਤੇ ਖਿੜ ਪਵੇਗਾ। ਆਸ ਹੈ ਕਿ ਫੇਰ ਅੜੀਏ ਮਹਿਕਦੀ ਉਸ ਗੁਲਫ਼ਸ਼ਾਂ 'ਚੋਂ ਤਿਤਲੀਆਂ ਮੈਂ ਫੜ ਸਕਾਂਗੀ।